PAN Card ਯੂਜ਼ਰਸ ਦੇ ਲਈ ਬੇਹੱਦ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਆਪਣੇ PAN Card ਦੇ ਰਿਲੇਟਡ ਇਹ ਕੰਮ ਨਹੀਂ ਕੀਤਾ ਤਾਂ ਤੁਹਾਡਾ PAN Card ਬੰਦ ਹੋ ਸਕਦਾ, ਯਾਨੀ ਕਿ ਤੁਹਾਡਾ PAN Card ਜੋ ਕਿ ਇੱਕ ਕਾਰਡ ਬਣ ਕੇ ਰਹਿ ਸਕਦਾ, ਉਹ ਫਿਰ ਕਿਸੇ ਵੀ ਕੰਮ ਨਹੀਂ ਆਉਣਾ ਜੇਕਰ ਤੁਸੀਂ ਇਹ ਕੰਮ ਨਹੀਂ ਕੀਤਾ। ਇਹ ਖਾਸ ਵੀਡੀਓ ਤੁਹਾਡੇ ਲਈ ਹੈ, ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਅਜੇ ਤੱਕ ਆਪਣਾ PAN Card ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ, ਜੀ ਹਾਂ, ਤਾਂ ਸਾਵਧਾਨ ਹੋ ਜਾਓ। ਆਮਦਨ ਕਰ ਵਿਭਾਗ ਨੇ ਜਿੱਥੇ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਜੇਕਰ ਤੁਸੀਂ ਇਹ PAN Card ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਾਉਂਦੇ ਤਾਂ ਤੁਹਾਨੂੰ ਮੁਸ਼ਕਲਾਂ ਸਾਹਮਣਾ ਕਰਨਾ ਪੈ ਸਕਦਾ ਹੈ। PAN Card ਅੱਜ ਹਰ ਵਿਅਕਤੀ ਦੀ ਵਿੱਤੀ ਪਛਾਣ ਦਾ ਇੱਕ ਮਹੱਤਵਪੂਰਨ ਦਸਤਾਵੇਜ਼ ਹੈ। ਜੇਕਰ ਇਹ ਜੋ ਕਿ ਇਨਐਕਟਿਵ ਹੋ ਗਿਆ ਹੈ ਤਾਂ ਤੁਸੀਂ ਬਹੁਤ ਸਾਰੀਆਂ ਵਿੱਤੀ ਸੇਵਾਵਾਂ ਦੀ ਵਰਤੋਂ ਨਹੀਂ ਕਰ ਸਕੋਗੇ। ਤੁਸੀਂ ਟੈਕਸ ਰਿਟਰਨ ਫਾਈਲ ਨਹੀਂ ਕਰ ਸਕੋਗੇ, ਬੈਂਕ ਖਾਤਾ ਖੋਲ੍ਹਣਾ ਜਾਂ ਫਿਰ ਵੱਡੇ ਲੈਣ ਦੇਣ ਕਰਨਾ ਵੀ ਅਸੰਭਵ ਹੋ ਜਾਵੇਗਾ। ਬਹੁਤ ਸਾਰੀਆਂ ਨਿਵੇਸ਼ ਸੇਵਾਵਾਂ ਅਤੇ ਡੀਮੈਟ ਖਾਤੇ ਨਹੀਂ ਵਰਤ ਸਕੋਗੇ। ਤਾਂ ਸਰਕਾਰ ਨੇ PAN Card ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨ ਦਾ ਨਿਯਮ ਮੁੱਖ ਤੌਰ ਦੇ ਉੱਤੇ ਦੋ ਕਾਰਨਾਂ ਕਰਕੇ ਸਥਾਪਿਤ ਕੀਤਾ ਹੈ। ਇੱਕ ਤਾਂ ਡੁਪਲੀਕੇਟ PAN ਕਾਰਡਾਂ ਨੂੰ ਖਤਮ ਕਰਨਾ, ਦੂਜਾ ਟੈਕਸ ਚੋਰੀ ਵਰਗੇ ਧੋਖਾਧੜੀ ਵਾਲੇ ਅਭਿਆਸਾਂ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਰੋਕਣਾ। ਆਪਣੇ PAN Card ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਤੁਹਾਡੀ ਪਛਾਣ ਨੂੰ ਇੱਕ ਯੂਨੀਕ ID ਦੇ ਨਾਲ ਵੈਰੀਫਾਈ ਹੋ ਜਾਂਦੀ ਹੈ, ਜੋ ਕਿ ਪਾਰਦਰਸ਼ਤਾ ਵਧਾਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਹਜੇ ਵੀ ਨਹੀਂ ਕਰਵਾਇਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕਰ ਸਕਦੇ ਹੋ, ਜਿਵੇਂ ਕਿ ਹੋਮ ਪੇਜ ਦੇ ਉੱਤੇ ਜਾਓ, ਖੱਬੇ ਪਾਸੇ ਲਿੰਕ ਆਧਾਰ ਆਪਸ਼ਨ ਦੇ ਉੱਤੇ ਕਲਿੱਕ ਕਰੋ, ਡਿਟੇਲ ਜੋ ਕਿ ਉਹ ਦਰਜ ਕਰੋ, ਆਪਣਾ 10 ਅੰਕਾਂ ਵਾਲਾ PAN Card ਅਤੇ 12 ਅੰਕਾਂ ਵਾਲਾ ਆਧਾਰ ਕਾਰਡ ਦਰਜ ਕਰੋ। ਫੀਸ ਦਾ ਭੁਗਤਾਨ ਜੇਕਰ ਕਰਨੀ ਹੈ ਤਾਂ ਸਕਰੀਨ ਦੇ ਉੱਤੇ ਦਿੱਤੇ ਨਿਰਦੇਸ਼ਾਂ ਦੀ ਪਾਲਣਾ ਕਰੋ ਅਤੇ 1000 ਦੇ ਕਰੀਬ ਲਾਜ਼ਮੀ ਫੀਸ ਦਾ ਭੁਗਤਾਨ ਕਰੋ। ਤੇ ਜੋ ਕਿ ਦੱਸ ਦਈਏ ਕਿ ਰਿਕੁਐਸਟ ਸਬਮਿਟ ਕਰੋ ਤੇ ਭੁਗਤਾਨ ਤੋਂ ਬਾਅਦ ਸਬਮਿਟ ਦੇ ਉੱਤੇ ਕਲਿੱਕ ਕਰੋ, ਤੁਹਾਡੀ ਲਿੰਕਿੰਗ ਬੇਨਤੀ ਹੈ ਉੱਤੇ ਕਾਰਵਾਈ ਕੀਤੀ ਜਾਵੇਗੀ। ਤੇ ਐਦਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਲਿੰਕ ਸਟੇਟਸ। ਉਸੇ ਵੈਬਸਾਈਟ ਦੇ ਉੱਤੇ ਲਿੰਕ ਆਧਾਰ ਸਟੇਟਸ ਵਿਕਲਪ ਚੁਣੋ ਤੇ ਆਪਣਾ ਪੈਨ ਅਤੇ ਆਧਾਰ ਕਾਰਡ ਨੰਬਰ ਦਰਜ ਕਰੋ। ਸਬਮਿਟ ਕਰਨ ਦੇ ਉੱਤੇ ਸਕਰੀਨ ਦੇ ਉੱਤੇ ਸਟੇਟਸ ਦਿਖਾਈ ਦੇਵੇਗਾ, ਜੋ ਦਰਸਾਉਂਦਾ ਹੈ ਕਿ ਤੁਹਾਡਾ PAN Card link ਹੈ ਜਾਂ ਫਿਰ ਨਹੀਂ। ਤੁਸੀਂ ਇਸ ਤਰੀਕੇ ਦੇ ਨਾਲ ਘਰ ਬੈਠੇ ਵੀ ਇਹ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਆਪਣਾ ਆਧਾਰ ਕਾਰਡ ਦੇ ਨਾਲ PAN Card ਨੂੰ ਲਿੰਕ ਨਹੀਂ ਕੀਤਾ ਤਾਂ ਹੁਣੇ ਤੁਸੀਂ ਇਹ ਕੰਮ ਕਰ ਲਓ, ਕਿਤੇ ਤੁਸੀਂ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਨਾ ਪੈ ਜਾਵੇ, ਤੁਹਾਡਾ PAN Card ਹਮੇਸ਼ਾ ਦੇ ਲਈ ਬੰਦ ਨਾ ਹੋ ਜਾਵੇ, ਤਾਂ ਇਹ ਕੰਮ ਛੇਤੀ ਛੇਤੀ ਕਰ ਲਓ। PAN Card ਯੂਜ਼ਰਸ ਦੇ ਲਈ ਬੇਹੱਦ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਆਪਣੇ PAN Card ਦੇ ਰਿਲੇਟਡ ਇਹ ਕੰਮ ਨਹੀਂ ਕੀਤਾ ਤਾਂ ਤੁਹਾਡਾ PAN Card ਬੰਦ ਹੋ ਸਕਦਾ, ਯਾਨੀ ਕਿ ਤੁਹਾਡਾ PAN Card ਜੋ ਜੋ ਕਿ ਇੱਕ ਕਾਰਡ ਬਣ ਕੇ ਰਹਿ ਸਕਦਾ, ਉਹ ਫਿਰ ਕਿਸੇ ਵੀ ਕੰਮ ਨਹੀਂ ਆਉਣਾ ਜੇਕਰ ਤੁਸੀਂ ਇਹ ਕੰਮ ਨਹੀਂ ਕੀਤਾ। ਇਹ ਖਾਸ ਵੀਡੀਓ ਤੁਹਾਡੇ ਲਈ ਹੈ, ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਅਜੇ ਤੱਕ ਆਪਣਾ PAN Card ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ, ਜੀ ਹਾਂ, ਤਾਂ ਸਾਵਧਾਨ ਹੋ ਜਾਓ। ਆਮਦਨ ਕਰ ਵਿਭਾਗ ਨੇ ਜਿੱਥੇ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਜੇਕਰ ਤੁਸੀਂ ਇਹ PAN Card ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਾਉਂਦੇ ਤਾਂ ਤੁਹਾਨੂੰ ਮੁਸ਼ਕਲਾਂ ਸਾਹਮਣਾ ਕਰਨਾ ਪੈ ਸਕਦਾ ਹੈ। PAN Card ਅੱਜ ਹਰ ਵਿਅਕਤੀ ਦੀ ਵਿੱਤੀ ਪਛਾਣ ਦਾ ਇੱਕ ਮਹੱਤਵਪੂਰਨ ਦਸਤਾਵੇਜ਼ ਹੈ। ਜੇਕਰ ਇਹ ਜੋ ਕਿ ਇਨਐਕਟਿਵ ਹੋ ਗਿਆ ਹੈ ਤਾਂ ਤੁਸੀਂ ਬਹੁਤ ਸਾਰੀਆਂ ਵਿੱਤੀ ਸੇਵਾਵਾਂ ਦੀ ਵਰਤੋਂ ਨਹੀਂ ਕਰ ਸਕੋਗੇ। ਤੁਸੀਂ ਟੈਕਸ ਰਿਟਰਨ ਫਾਈਲ ਨਹੀਂ ਕਰ ਸਕੋਗੇ, ਬੈਂਕ ਖਾਤਾ ਖੋਲ੍ਹਣਾ ਜਾਂ ਫਿਰ ਵੱਡੇ ਲੈਣ ਦੇਣ ਕਰਨਾ ਵੀ ਅਸੰਭਵ ਹੋ ਜਾਵੇਗਾ। ਬਹੁਤ ਸਾਰੀਆਂ ਨਿਵੇਸ਼ ਸੇਵਾਵਾਂ ਅਤੇ ਡੀਮੈਟ ਖਾਤੇ ਨਹੀਂ ਵਰਤ ਸਕੋਗੇ। ਤਾਂ ਸਰਕਾਰ ਨੇ PAN Card ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨ ਦਾ ਨਿਯਮ ਮੁੱਖ ਤੌਰ ਦੇ ਉੱਤੇ ਦੋ ਕਾਰਨਾਂ ਕਰਕੇ ਸਥਾਪਿਤ ਕੀਤਾ ਹੈ। ਇੱਕ ਤਾਂ ਡੁਪਲੀਕੇਟ ਪੈਨ ਕਾਰਡਾਂ ਨੂੰ ਖਤਮ ਕਰਨਾ, ਦੂਜਾ ਟੈਕਸ ਚੋਰੀ ਵਰਗੇ ਧੋਖਾਧੜੀ ਵਾਲੇ ਅਭਿਆਸਾਂ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਰੋਕਣਾ। ਆਪਣੇ PAN Card ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਤੁਹਾਡੀ ਪਛਾਣ ਨੂੰ ਇੱਕ ਯੂਨੀਕ ID ਦੇ ਨਾਲ ਵੈਰੀਫਾਈ ਹੋ ਜਾਂਦੀ ਹੈ, ਜੋ ਕਿ ਪਾਰਦਰਸ਼ਤਾ ਵਧਾਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਹਜੇ ਵੀ ਨਹੀਂ ਕਰਵਾਇਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕਰ ਸਕਦੇ ਹੋ, ਜਿਵੇਂ ਕਿ ਹੋਮ ਪੇਜ ਦੇ ਉੱਤੇ ਜਾਓ, ਖੱਬੇ ਪਾਸੇ ਲਿੰਕ ਆਧਾਰ ਆਪਸ਼ਨ ਦੇ ਉੱਤੇ ਕਲਿੱਕ ਕਰੋ, ਡਿਟੇਲ ਜੋ ਕਿ ਉਹ ਦਰਜ ਕਰੋ, ਆਪਣਾ 10 ਅੰਕਾਂ ਵਾਲਾ PAN Card ਅਤੇ 12 ਅੰਕਾਂ ਵਾਲਾ ਆਧਾਰ ਕਾਰਡ ਦਰਜ ਕਰੋ। ਫੀਸ ਦਾ ਭੁਗਤਾਨ ਜੇਕਰ ਕਰਨੀ ਹੈ ਤਾਂ ਸਕਰੀਨ ਦੇ ਉੱਤੇ ਦਿੱਤੇ ਨਿਰਦੇਸ਼ਾਂ ਦੀ ਪਾਲਣਾ ਕਰੋ ਅਤੇ 1000 ਦੇ ਕਰੀਬ ਲਾਜ਼ਮੀ ਫੀਸ ਦਾ ਭੁਗਤਾਨ ਕਰੋ ਤੇ ਜੋ ਕਿ ਦੱਸ ਦਈਏ ਕਿ ਰਿਕੁਐਸਟ ਸਬਮਿਟ ਕਰੋ ਤੇ ਭੁਗਤਾਨ ਤੋਂ ਬਾਅਦ ਸਬਮਿਟ ਦੇ ਉੱਤੇ ਕਲਿੱਕ ਕਰੋ। ਤੁਹਾਡੀ ਲਿੰਕਿੰਗ ਬੇਨਤੀ ਹੈ ਉੱਤੇ ਕਾਰਵਾਈ ਕੀਤੀ ਜਾਵੇਗੀ। ਤੇ ਐਦਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਲਿੰਕ ਸਟੇਟਸ। ਉਸੇ ਵੈਬਸਾਈਟ ਦੇ ਉੱਤੇ ਲਿੰਕ ਆਧਾਰ ਸਟੇਟਸ ਵਿਕਲਪ ਚੁਣੋ ਤੇ ਆਪਣਾ ਪੈਨ ਅਤੇ ਆਧਾਰ ਕਾਰਡ ਨੰਬਰ ਦਰਜ ਕਰੋ। ਸਬਮਿਟ ਕਰਨ ਦੇ ਉੱਤੇ ਸਕਰੀਨ ਦੇ ਉੱਤੇ ਸਟੇਟਸ ਦਿਖਾਈ ਦੇਵੇਗਾ, ਜੋ ਦਰਸਾਉਂਦਾ ਹੈ ਕਿ ਤੁਹਾਡਾ PAN Card link ਹੈ ਜਾਂ ਫਿਰ ਨਹੀਂ। ਤੁਸੀਂ ਇਸ ਤਰੀਕੇ ਦੇ ਨਾਲ ਘਰ ਬੈਠੇ ਵੀ ਇਹ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਆਪਣਾ ਆਧਾਰ ਕਾਰਡ ਦੇ ਨਾਲ PAN Card ਨੂੰ ਲਿੰਕ ਨਹੀਂ ਕੀਤਾ ਤਾਂ ਹੁਣੇ ਤੁਸੀਂ ਇਹ ਕੰਮ ਕਰ ਲਓ, ਕਿਤੇ ਤੁਸੀਂ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਨਾ ਪੈ ਜਾਵੇ, ਤੁਹਾਡਾ PAN Card ਹਮੇਸ਼ਾ ਦੇ ਲਈ ਬੰਦ ਨਾ ਹੋ ਜਾਵੇ। ਤਾਂ ਇਹ ਕੰਮ ਛੇਤੀ ਛੇਤੀ ਕਰ ਲਓ।